ਹੈਲੋ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Woolen ਡਿਜ਼ਾਈਨ ਦੇ ਉੱਤੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਵੀ ਠੀਕ ਠਾਕ ਹਾਂ। ਅੱਜ ਦੇਖੋ ਆਪਾਂ ਇਹ ਜੈਕਟ ਬਣਾਈ ਹੋਈ ਹੈ, ਗਟਾਵਾ ਵਾਲੀ ਜੈਕਟ। ਇਹ ਡਿਜ਼ਾਈਨ ਆਪਾਂ ਤੇ ਕੁੰਡੇ ਪਾਉਣੇ ਤੁਹਾਨੂੰ ਪਹਿਲਾਂ ਦੱਸਦੇ ਸਨ। ਆ ਦੇਖੋ, ਕੁੰਡੇ ਵੀ ਆਪਾਂ ਇਸ ਤਰ੍ਹਾਂ ਪਾਏ ਹੋਏ ਨੇ ਅਲੱਗ ਤਰੀਕੇ ਨਾਲ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ। ਆ ਦੇਖੋ, ਆਪਾਂ ਇੱਥੋਂ ਮੋਢਿਆਂ ਤੋਂ ਨੀਚੇ ਬਣਾਇਆ ਹੋਇਆ ਏ। ਫਿਰ ਆ ਦੇਖੋ ਮੋਢੇ ਬਣਾ ਲਏ, ਇਹ ਮੋਢਿਆਂ ਤੋਂ ਉੱਪਰ ਆਪਾਂ ਇਸ ਤਰ੍ਹਾਂ ਪਿਛਲਾ ਪੱਲਾ ਹੋ ਗਿਆ ਆਪਣਾ ਕੰਪਲੀਟ। ਆ ਦੇਖੋ, ਪਿਛਲਾ ਪੱਲਾ ਹੋਣ ਤੋਂ ਬਾਅਦ ਆ ਪਿਛਲਾ ਪੱਲਾ ਆਪਾਂ ਇਸ ਤਰ੍ਹਾਂ ਰੱਖਾਂਗੇ ਤੇ ਇਹ ਆਪਣਾ ਅਗਲੇ ਪੱਲੇ ਆ ਗਏ। ਆ ਦੇਖੋ ਅਗਲਾ ਪੱਲਾ ਤੇ ਇੱਧਰ ਫੱਟੀ ਹੈ, ਇਹਨੂੰ ਆਪਾਂ ਇਸ ਸਾਈਡ ਰੱਖਾਂਗੇ। ਇਹ ਹੋ ਗਿਆ ਆਪਣਾ ਅਗਲਾ ਪੱਲਾ ਤੇ ਫੱਟੀ ਇਸ ਤਰ੍ਹਾਂ। ਇਹ ਹੋ ਗਿਆ ਦੂਸਰਾ ਪੱਲਾ ਇਸ ਸਾਈਡ ਤੇ ਇਹ ਹੋ ਗਈ ਫੱਟੀ। ਇਸ ਤਰ੍ਹਾਂ ਆਪਾਂ ਜੈਕਟ ਪੂਰੀ ਕੰਪਲੀਟ ਕੀਤੀ ਹੋਈ ਹੈ। ਹੁਣ ਆਪਾਂ ਇਹਦੇ ਮੋਢੇ ਸੀਨੇ ਅੱਜ ਆਪਾਂ ਤੁਹਾਨੂੰ ਦੱਸਾਂਗੇ। ਡਿਜ਼ਾਈਨ ਜਿਹੜਾ ਇਹਦੇ ਵਿੱਚ ਪਾਇਆ ਹੋਇਆ ਇਹ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ, ਤੇ ਹੁਣ ਆਪਾਂ ਤੁਹਾਨੂੰ ਅੱਜ ਇਹਦੇ ਮੋਢੇ ਸੀਨੇ ਦੱਸ ਦਵਾਂਗੇ। ਆ ਦੇਖੋ, ਇਸ ਤਰ੍ਹਾਂ ਆਪਾਂ ਮੋਢੇ ਸੀਆਂਗੇ। ਪਹਿਲਾਂ ਆਪਾਂ ਇਸ ਸਾਈਡ ਤੋਂ ਸੀ ਲੈਂਦੇ ਆ, ਫਿਰ ਆਪਾਂ ਦੂਸਰੀ ਸਾਈਡ ਤੋਂ ਸੀ ਲਾਂਗੇ। ਆ ਦੇਖੋ, ਇਹ ਕੁੰਡੇ ਆਪਾਂ ਪਹਿਲਾਂ ਇਸ ਸਾਈਡ ਕਰ ਲਈਏ ਸਾਰੇ ਇਸ ਇੱਕ ਸਿਲਾਈ ਤੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਇੱਕ ਕੁੰਡਾ ਇਸ ਸਾਈਡ ਤੋਂ, ਫਿਰ ਇੱਕ ਕੁੰਡਾ ਇਸ ਸਾਈਡ ਤੋਂ, ਆ ਦੂਸਰਾ ਵੀ ਨਾਲ ਹੀ ਇਸ ਤਰ੍ਹਾਂ। ਫਿਰ ਆਹ ਕੁੰਡਾ ਜਿਹੜਾ ਆਪਾਂ ਪਹਿਲਾਂ ਚੱਕਿਆ ਸੀ, ਇਹ ਕੁੰਡਾ ਤੇ ਇਹ ਕੁੰਡਾ ਦੁਬਾਰਾ, ਫਿਰ ਇੱਥੇ ਵੀ ਇਹ ਕੁੰਡਾ ਤੇ ਇਹ ਕੁੰਡਾ ਇਸ ਤਰ੍ਹਾਂ।
ਫਿਰ ਦੇਖੋ ਆਹ ਵਾਲਾ ਕੁੰਡਾ ਜਿਹੜਾ ਪਹਿਲਾਂ ਸੀ ਤੇ ਇਹ ਜਿਹੜਾ ਸਿਲਾਈ ਤੇ ਹੈ ਇੱਕ ਕੁੰਡਾ ਹੋਰ। ਆਹ ਦੇਖੋ, ਇਹ ਪਹਿਲਾਂ ਵਾਲਾ ਕੁੰਡਾ, ਇੱਕ ਕੁੰਡਾ। ਆਹ ਦੇਖੋ, ਜਿਹੜਾ ਕੁੰਡਾ ਪਹਿਲਾਂ ਸੀ ਤੇ ਇੱਕ ਹੋਰ, ਇਹ ਵਾਲਾ ਕੁੰਡਾ ਤੇ ਇਹ ਕੁੰਡਾ ਫੇਰ ਦੁਬਾਰਾ। ਇਸ ਤਰ੍ਹਾਂ ਕਰਦੇ ਹੋਏ ਆਪਾਂ ਦੋਨਾਂ ਸਾਈਡਾਂ ਤੋਂ ਸਿਲ ਲੈਂਦੇ ਹਾਂ, ਫਿਰ ਆਪਾਂ ਤੁਹਾਨੂੰ ਦਿਖਾ ਦਾਂਗੇ ਸਾਈਡ। ਦੇਖੋ, ਇਸ ਤਰ੍ਹਾਂ ਆਪਾਂ ਇੱਕ ਸਾਈਡ ਨੂੰ ਸਿਲ ਲਿਆ ਹੈ। ਹੁਣ ਆਪਣੇ ਕੋਲ ਜਿਹੜੇ ਆ ਪਿਛਲੇ ਕੁੰਡੇ ਬਚਦੇ ਪਏ ਨੇ, ਉਹਨਾਂ ਨੂੰ ਆਪਾਂ ਇਸ ਧਾਗੇ ਨਾਲ ਹੀ ਦੋ ਦਾ ਇੱਕ ਕਰਾਂਗੇ, ਦੋ ਦਾ ਇੱਕ ਕਰਾਂਗੇ ਇਸ ਤਰ੍ਹਾਂ। ਫਿਰ ਇਹ ਇੱਕ ਨੂੰ ਇੱਧਰ ਕਰਾਂਗੇ ਤੇ ਇਹ ਦੋ ਦਾ ਇੱਕ ਕਰਾਂਗੇ, ਫਿਰ ਇਸ ਤਰ੍ਹਾਂ। ਫਿਰ ਇਸ ਧਾਗੇ ਨਾਲ ਕੁੰਡੇ ਨੂੰ ਹੀ ਫਿਰ ਆਪਾਂ ਇਸ ਤਰ੍ਹਾਂ ਆ ਇੱਕ ਬੁਣ ਲਿਆ, ਇਹਨੂੰ ਫਿਰ ਇੱਧਰ ਇਸੇ ਸਿਲਾਈ ਤੇ ਲਿਆਂਦਾ ਤੇ ਫਿਰ ਦੋ ਦਾ ਇੱਕ ਕੀਤਾ। ਫਿਰ ਇਸ ਤਰ੍ਹਾਂ ਇਸ ਸਿਲਾਈ ਤੇ ਲਿਆਂਦਾ ਇਹਨੂੰ ਤੇ ਫਿਰ ਆਪਾਂ ਇੱਥੇ ਦੋ ਦਾ ਇੱਕ ਕਰਾਂਗੇ, ਫਿਰ ਇਹਨੂੰ ਇਸ ਸਿਲਾਈ ਤੇ ਤੇ ਫਿਰ ਦੋ ਦਾ ਇੱਕ ਕਰਾਂਗੇ। ਹੁਣ ਆਪਾਂ ਇੱਥੇ ਆਹ ਕੁੰਡੇ ਗਿਣ ਲੈਣਗੇ, ਜਿੰਨੇ ਆਪਾਂ ਆਹ ਕੁੰਡੇ ਸਨ ਓਨੇ ਇੱਧਰ ਆਹ ਕੁੰਡੇ ਛੱਡ ਕੇ, ਇਸ ਸਾਈਡ ਤੇ ਕੁੰਡੇ ਛੱਡ ਕੇ ਬਾਕੀ ਸਾਰੇ ਕੁੰਡੇ ਆਪਾਂ ਇਸ ਤਰ੍ਹਾਂ ਹੀ ਦੋ ਦਾ ਇੱਕ ਦੋ ਦਾ ਇੱਕ ਕਰਕੇ ਇਸ ਤਰ੍ਹਾਂ ਚੈਨ ਬਣ ਜਾਏਗੀ ਆਪਣੀ। ਆ ਦੇਖੋ ਕਿੰਨੀ ਸੋਹਣੀ ਚੈਨ ਬਣ ਕੇ ਆ ਰਹੀ ਹੈ। ਇਹ ਆਪਾਂ ਤੁਹਾਨੂੰ ਪੂਰੀ ਦਿਖਾ ਦਿੰਦੇ ਹਾਂ ਇਸ ਤਰ੍ਹਾਂ ਹੀ। ਹਾਂਜੀ, ਇਹ ਆਪਾਂ ਤੁਹਾਨੂੰ ਪੂਰੀ ਚੈਨ ਇਸ ਤਰ੍ਹਾਂ ਬਣਾ ਕੇ ਫਿਰ ਆਪਾਂ ਇਹ ਵਾਲੇ ਕੁੰਡੇ ਸਿਲ ਕੇ ਮਿਲਦੇ ਹਾਂ ਤੁਹਾਨੂੰ ਉਸ ਤੋਂ ਬਾਅਦ।
ਹਾਂਜੀ।
ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਫੱਟੀ ਉੱਪਰ ਵੀ ਪਿਛਲੇ ਗਲੇ ਤੇ ਇਸ ਤਰ੍ਹਾਂ ਫੱਟੀ ਆਪਾਂ ਜੋੜ ਦਿੱਤੀ ਹੈ। ਆ ਦੇਖੋ, ਇਸ ਤਰ੍ਹਾਂ ਆਪਾਂ ਫੱਟੀ ਪਿਛਲੇ ਗਲੇ ਤੇ ਜੋੜਤੀ ਹੈ ਤੇ ਅਗਲੇ ਗਲੇ ਦੀ ਤਾਂ ਆਪਾਂ ਨਾਲ ਹੀ ਬਣਾਈ ਸੀ, ਉਹ ਤੁਹਾਨੂੰ ਦੱਸਿਆ ਹੋਇਆ ਪਿਛਲੀ ਵੀਡੀਓ 'ਚ। ਆ ਦੇਖੋ, ਇਸ ਫੱਟੀ ਤੇ ਬਟਨ ਆਉਣਗੇ ਤੇ ਇਸ ਤੇ ਕਾਜ ਆ ਦੇਖੋ ਆਪਾਂ ਕਾਜ ਰੱਖੇ ਹੋਏ ਨੇ। ਇਸ ਤਰ੍ਹਾਂ ਦੀ ਆਪਾਂ ਬਣਾ ਕੇ ਜੈਕਟ ਤਿਆਰ ਕਰ ਦਈਏ ਤੇ ਆ ਦੇਖੋ, ਪੂਰੀ ਜੈਕਟ ਆਪਣੀ ਬਣ ਕੇ ਤਿਆਰ ਹੈ। ਆ ਮੋਢੇ ਦੇਖੋ, ਮੋਢਿਆਂ ਤੇ ਆਪਾਂ ਕਰੋਸ਼ੀਏ ਨਾਲ ਇਸ ਤਰ੍ਹਾਂ ਕੀਤਾ ਹੋਇਆ ਹੈ। ਜਿਨ੍ਹਾਂ ਦੀ ਜੈਕਟ ਸੀ, ਆਰਡਰ ਆਪਾਂ ਨੂੰ ਆਇਆ ਹੋਇਆ ਸੀ, ਉਹ ਕਹਿੰਦੇ ਸਨ ਕਿ ਅਸੀਂ ਕਰੋਸ਼ੀਏ ਨਾਲ ਇਸ ਤਰ੍ਹਾਂ ਹੀ ਕਰਵਾਉਣਾ ਹੈ। ਜੇ ਆਪਾਂ ਚਾਹੁੰਦੇ ਤਾਂ ਆਪਾਂ ਇਹ ਡਿਜ਼ਾਈਨ ਵੀ ਬਣਾ ਸਕਦੇ ਸਾਂ, ਪਰ ਉਹ ਕਹਿੰਦੇ ਸਨ ਨਹੀਂ ਕਿ ਨਾ ਅਸੀਂ ਫੱਟੀ ਤੇ ਤੇ ਨਾ ਮੋਢਿਆਂ ਤੇ, ਆਪਾਂ ਇਸ ਤਰ੍ਹਾਂ ਦਾ ਹੀ ਬਣਵਾਉਣਾ, ਤਾਂ ਇਸ ਕਰਕੇ ਆਪਾਂ ਫਿਰ ਇਸ ਤਰ੍ਹਾਂ ਦਾ ਬਣਾ ਕੇ ਉਹਨਾਂ ਨੂੰ ਦਿੱਤਾ ਹੈ। ਕੱਲ੍ਹ ਆਪਾਂ ਇਹ ਪਾਰਸਲ ਲਗਾ ਦਾਂਗੇ। ਇਹ ਜੈਕਟ ਆਪਣੀ ਪਟਿਆਲੇ ਜਾਣੀ ਹੈ ਤੇ ਇਸ ਕਰਕੇ ਆਪਾਂ ਅੱਜ ਮੈਂ ਕਿਹਾ ਤੁਹਾਨੂੰ ਪੂਰੀ ਵੀਡੀਓ ਬਣਾ ਕੇ ਦਿਖਾ ਦਿੰਨੇ ਆ ਕਿ ਜੇ ਤੁਹਾਨੂੰ ਵੀ ਇਹ ਜੈਕਟ ਪਸੰਦ ਹੋਵੇ, ਕੋਈ ਹੋਰ ਕਲਰ 'ਚ ਬਣਵਾਉਣੀ ਚਾਹੁੰਦੇ ਹੋਵੋ ਤਾਂ ਤੁਸੀਂ ਵੀ ਬਣਵਾ ਸਕਦੇ ਹੋ ਸਾਡੇ ਤੋਂ। ਅਜੇ ਇਹਨੂੰ ਬਟਨ ਆਪਾਂ ਨਹੀਂ ਲੱਗੇ, ਹੁਣ ਉਹਨਾਂ ਨੂੰ ਇਸ ਤਰ੍ਹਾਂ ਦੇ ਦਾਂਗੇ। ਉਹ ਕਹਿੰਦੇ ਹਨ ਬਟਨ ਅਸੀਂ ਲਗਾ ਲਾਂਗੇ, ਕੋਈ ਗੱਲ ਨਹੀਂ, ਤੇ ਤੁਸੀਂ ਸਾਨੂੰ ਪਾਰਸਲ ਕਰ ਦਿਓ। ਇਸ ਤਰ੍ਹਾਂ ਹੀ ਸੀ। ਚਲੋ ਆਪਾਂ ਫਿਰ ਹੁਣ ਪਾਰਸਲ ਕਰ ਦਾਂਗੇ ਇਹਨਾਂ ਨੂੰ। ਬਾਕੀ ਤੁਹਾਡਾ ਪੂਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਕੇ ਦੱਸ ਦਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਪੂਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।